ਭਰਾਵਾਂ ਦਾ ਇੱਕ ਵਾਰ-ਵਾਰ ਬਾਪੂ ਕਮੈਂਟ ਆਈ ਜਾਂਦਾ ਸੀ ਵੀ ਇਹ ਕਿਹੜੇ ਕੱਦੂ ਲਾਏ ਆ। ਅੱਜ ਬਈ ਹੋਈ ਹੈਗੀ ਆਪਣੀ 14 ਨਵੰਬਰ ਹੋਇਆਗਾ 2025, ਠੀਕ ਆ। ਇਹ ਆਪਾਂ ਜਿਹੜੇ ਕੱਦੂ ਆ ਬਈ ਅੱਜ ਇਹ ਲਾਏ ਹੋਏ ਨੇ, ਠੀਕ ਆ। ਇਹ 10 ਦਿਨ ਪਹਿਲਾਂ ਆਪਾਂ ਕੱਦੂ ਲਾਏ ਸੀ ਤੇ ਆਪਣੇ ਜਰਮੀਨੇਸ਼ਨ ਸਾਰੇ ਹੋਏ ਖੜੇ ਆ। ਤੇ ਬਾਪੂ ਸਾਰਿਆਂ ਦਾ ਕਮੈਂਟ ਆ ਰਿਹਾ ਸੀ ਵੀ ਇਹਨਾਂ ਨੂੰ ਐਂ ਲੱਗਦਾ ਸੀ ਵੀ ਇਹ ਸਿਆਲ ਦੇ ਵਿੱਚ ਕਿਵੇਂ ਹੁੰਦੇ ਨੇ, ਕਿੱਦਾਂ ਹੁੰਦੇ ਨੇ, ਬੱਲਾਂ ਨਾਲ ਲੱਗ ਕੇ ਮਰਦੀਆਂ ਤਾਂ ਨਹੀਂ, ਵੀ ਕੀ ਗੱਲਬਾਤ ਆ, ਜਾਣਕਾਰੀ ਦੇ ਇਹਦੇ ਬਾਰੇ।
ਇਹਨਾਂ ਨੂੰ ਕੁਝ ਨਹੀਂ ਹੁੰਦਾ, ਬਸ ਢੱਕ ਕੇ ਰੱਖੋ, ਪੰਜ ਸੱਤ ਦਿਨਾਂ ਤੋਂ ਹਵਾ ਲਵਾ ਦਿਓ, ਨੰਗੇ ਕਰ ਲਓ।
ਹਾਂ, ਇਹ ਕਾਗਜ਼, ਇਹਦੇ ਬਈ ਕਾਗਜ਼ ਪਾਉਣਾ ਆਪਾਂ, ਜਿੱਦੇ ਤੁਸੀਂ ਗੁੱਡ ਗਡੈਰਾ ਕਰਨਾ ਉਹਦੇ ਉਹ ਕਰ ਦਿਓ। ਵੈਸੇ ਹਲੇ ਅਸੀਂ 20 ਤਰੀਕ ਤੱਕ, ਅਸੀਂ ਵੀ ਹੁਣ ਬਸ ਕੱਲ੍ਹ ਤੋਂ ਦੇਖਦੇ ਹਾਂ, ਤਿਆਰੀ ਕਰਦੇ ਹਾਂ ਇਹਨਾਂ ਨੂੰ ਢੱਕਣ ਢੁੱਕਣ ਦੀ। ਤੇ ਇਹ ਜਿਹੜੇ ਕੱਦੂ ਨੇ ਬਈ ਆਪਾਂ ਤੁਹਾਨੂੰ ਜਾ ਕੇ ਦੱਸ ਬਾਪੂ ਕਦੋਂ ਇਹ ਵੇਚਣ ਲੱਗ ਜਾਂਦੇ ਹੁੰਦੇ ਆ?
ਇਹ ਦੂਜੇ ਮਹੀਨੇ ਦੀ 10 ਤਰੀਕ, 12 ਤਰੀਕ, 15
ਹਾਂ, ਬਸ ਇੱਥੇ। ਵੈਸੇ ਤਾਂ ਅਸੀਂ ਪਹਿਲੇ ਮਹੀਨੇ ਦੀ ਕਈ ਵਾਰੀ ਤਾਂ 15-15 ਤਰੀਕ ਨੂੰ ਵੀ ਕਾਗਜ਼ ਥੱਲੋਂ ਤੋੜਨ ਲੱਗ ਜਾਂਦੇ ਹੁੰਦੇ ਆਂਗੇ। ਸਾਡੇ ਕੋਲ ਦੋ ਵੈਰਾਈਟੀਆਂ ਲੱਗੀਆਂ ਹੋਈਆਂ ਨੇ। ਇਹ ਉਹ ਕੱਦੂ ਨੇ, ਇਹ ਹੀ ਗਾਹਾਂ ਜਾ ਕੇ ਜਿਹੜੀ ਸਾਡੀਆਂ ਬਾਈ ਵੀਡੀਓ ਆਏ ਸੀ, ਪੋਡਕਾਸਟ ਹੋਏ ਸੀ, ਉਹ ਇਹਨਾਂ ਕਰਕੇ ਹੀ ਹੋਏ ਸੀ, ਕਿਉਂਕਿ ਇਹ ਅਸੀਂ ਸਬਜ਼ੀ ਜਿਹੜੀ ਲਾਉਣ ਲੱਗੇ ਆਂਗੇ, ਇਸੇ ਨੇ ਸਾਡੀ ਤਰੱਕੀ ਕਰਾਈ ਸੀ ਇਸ ਸਬਜ਼ੀ ਨੇ, ਜਿਹੜੀ ਅਸੀਂ ਕਾਗਜ਼ ਥੱਲੇ ਲਾਉਣੇ ਆ। ਥੋੜ੍ਹਾ ਜਿਹਾ ਖਰਚਾ ਤਾਂ ਹੈਗਾ ਬਾਪੂ, ਪਰ ਕਮਾਈ ਬਹੁਤ ਚੰਗੀ ਆ।
ਖਰਚਾ ਫੁੱਲ ਹੈ, ਖਰਚਾ ਵੀ ਬਈ ਪੂਰਾ ਵਧੀਆ ਆਇਆ ਨਹੀਂ।
ਖਰਚਾ ਵੀ ਪੂਰਾ ਫੁੱਲ ਆ, ਐਵੇਂ ਕਹਿੰਦੇ ਆਪਾਂ 40-50 ਹਜ਼ਾਰ ਰੁਪਏ ਕਿੱਲਾ ਖਾ ਜਾਂਦਾ ਆਰਾਮ ਨਾਲ। ਤੇ ਜਿਵੇਂ ਹੁਣ ਖਰਬੂਜਾ ਜਾਂ ਤਰਬੂਜ ਤੇ ਕਰਦੇ ਆ, ਉਹ ਤੇ ਤਾਂ ਫਿਰ 70-80 ਹਜ਼ਾਰ ਨੂੰ ਮੂੰਹ ਮਾਰਦਾ ਕਿੱਲਾ। ਤੇ ਪਰ ਕਮਾਈ ਬਹੁਤ ਵਧੀਆ ਗੀ, ਤੇ ਪਰ ਖੇਚਲਾ ਵੀ ਬਹੁਤ ਆ। ਸਾਰਾ ਸਿਆਲ ਬਈ ਵੀਰੇ ਠੰਡ ਦੇ ਵਿੱਚ ਆਉਣਾ ਪੈਂਦਾ, ਰਹਿਣਾ ਪੈਂਦਾ, ਫੇਰ ਜਾ ਕੇ ਇਹ ਕੱਦੂ ਕਾਮਯਾਬ ਹੁੰਦੇ ਨੇ। ਪਰ ਕਮਾਈ ਦਾ ਜੇ ਆਪਾਂ ਕਹਿ ਦਈਏ ਸਰੋਤ ਵਧੀਆ ਆ। ਸਾਰਾ ਵਾਹਣ ਆਪਣੇ ਕੋਲੇ ਸਾਰਾ ਜਿਹੜਾ ਲੱਗਿਆ ਹੋਇਆ ਉਹ ਤੱਕ ਬਈ, ਜਿੱਥੋਂ ਤੱਕ ਡੇਕ ਤੁਹਾਨੂੰ ਨਜ਼ਰ ਆਉਂਦੀ ਆ, ਉੱਥੇ ਤੱਕ ਸਾਰਾ ਇਹ ਲੱਗਿਆ ਹੋਇਆ ਕੱਦੂਆਂ ਦਾ, ਤੇ ਦੂਸਰੇ ਪਾਸੇ ਵੀ ਆਪਣੇ ਕੋਲ ਲੱਗੇ ਹੋਏ ਨੇ।